ਤੋ ਹੈਲੋ ਗਾਇਸ, welcome back. ਅੱਜ ਤੁਹਾਨੂੰ ਖਿਲਾਵਾਂਗੇ ਜੀ ਸਰੋਂ ਦਾ ਸਾਗ ਤੇ ਨਾਲ ਦੱਸਾਂਗੇ ਇਹਨੂੰ ਬਣਾਉਣ ਦੀ ਰੈਸਪੀ। ਤੇ ਵੀਡੀਓ ਤੇ ਬਣੇ ਰਹੋ ਲਾਸਟ ਤੱਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਤੋੜਾਂਗੇ ਜੀ ਸਰੋਂ ਦੀਆਂ ਸਾਫ਼-ਸਾਫ਼ ਗੰਦਲਾਂ। ਤੇ ਹੁਣ ਇਹਨਾਂ ਦੀ ਕਰਾਂਗੇ ਜੀ ਸਫਾਈ। ਜਿਹੜੇ ਸਾਫ਼-ਸਾਫ਼ ਪੱਤੇ ਹੋਣਗੇ ਉਹ ਰੱਖ ਲਾਂਗੇ ਤੇ ਖਰਾਬ ਆਪਾਂ ਵੱਖ ਕਰ ਲਾਂਗੇ। ਤੇ ਹੁਣ ਆਪਾਂ ਕਰਾਂਗੇ ਪਾਲਕ ਦੀ ਸਫਾਈ। ਇਹਦੇ ਵੀ ਸਾਫ਼-ਸਾਫ਼ ਪੱਤੇ ਰੱਖ ਲਾਂਗੇ ਤੇ ਬਾਕੀ ਆਪਾਂ ਵੱਖ ਕਰ ਦਾਂਗੇ। ਤੇ ਇਹਨੂੰ ਹੁਣ ਸਾਫ਼ ਪਾਣੀ ਵਿੱਚ ਧੋ ਕੇ ਤੇ ਪਾਣੀ ਨੂੰ ਨਿਚੋੜ ਲਾਂਗੇ। ਤੇ ਹੁਣ ਅੱਧਾ ਕੁੱਕਰ ਰੱਖਾਂਗੇ ਜੀ ਪਾਣੀ ਦਾ ਚੁੱਲ੍ਹੇ 'ਤੇ। ਤੇ ਨਾਲ ਹੀ ਆਪਾਂ ਹੁਣ ਸਾਗ ਪਚਣਾ ਸ਼ੁਰੂ ਕਰਾਂਗੇ। ਤੇ ਸਾਗ ਪਚਣ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਕੁੱਕਰ 'ਚ ਪਾਵਾਂਗੇ। ਤੇ ਨਾਲ ਹੀ ਹੁਣ ਆਪਾਂ ਮਿਕਸ ਕਰਾਂਗੇ ਜੀ ਇਹ 'ਚ ਨਮਕ। ਤੇ ਨਮਕ ਪਾਉਣ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੋਰ ਸਾਗ ਪਾਵਾਂਗੇ ਵਿੱਚ। ਨਾਲ ਇਹਨੂੰ ਘੋਟਣੇ ਨੂੰ ਥੱਲੇ ਨੂੰ ਥੋੜ੍ਹਾ ਥੋੜ੍ਹਾ ਜਿੱਕਾਂਗੇ। ਤੇ ਹੁਣ ਮਿਕਸ ਕਰਾਂਗੇ ਜੀ ਲਸਣ। ਇਹ ਹੈ ਜੀ ਕਸ਼ਮੀਰੀ ਲਸਣ। ਤੇ ਲਸਣ ਤੋਂ ਬਾਅਦ ਆਪਾਂ ਪਾਵਾਂਗੇ ਜੀ ਅਦਰਕ। ਅਦਰਕ ਨੂੰ ਪਾਵਾਂਗੇ ਕੱਦੂਕਸ ਕਰਕੇ। ਤਾਂ ਹੁਣ ਲਗਾਵਾਂਗੇ ਜੀ ਅੱਧਾ ਪੌਣਾ ਘੰਟੇ ਤੱਕ ਇਹਨੂੰ ਸੀਟੀਆਂ, ਵਿਸਲ। ਤੇ ਵਿਸਲ ਲੱਗਣ ਤੋਂ ਬਾਅਦ ਹੁਣ ਜੀ ਆਪਾਂ ਸਾਗ ਨੂੰ ਚੰਗੀ ਤਰ੍ਹਾਂ ਘੋਟ ਲਾਂਗੇ ਵਿੱਚ ਮੱਕੀ ਦਾ ਆਟਾ ਪਾ ਕੇ। ਤੇ ਤਿਆਰ ਹੈ ਜੀ ਸਾਡਾ ਸਾਗ। ਤੇ ਹੁਣ ਆਪਾਂ ਲਾਵਾਂਗੇ ਜੀ ਇਹਨੂੰ ਤੜਕਾ।
ਆਉਣਾ ਥੋੜਾ।